ਇੱਕ ਮਹਾਪੰਚਾਇਤ ਹੋ ਰਹੀ ਹੈ ਐਸਕੇਐਮ ਵੱਲੋਂ। ਉਹ ਰੱਖੀ ਸੀ ਅਸੀਂ ਲੈਂਡ ਪੂਲਿੰਗ ਦੇ ਮਸਲੇ ਤੇ। ਪਹਿਲਾਂ ਮੁੱਲਾਂਪੁਰ ਤੱਕ ਰੱਖੀ ਸੀ, ਉੱਥੇ ਥੋੜਾ ਜਿਹਾ ਜਗ੍ਹਾ ਦੀ ਪ੍ਰੋਬਲਮ ਸੀ, ਉਹਦੇ ਕਰਕੇ ਇਹ ਬਦਲ ਕੇ ਅਸੀਂ ਇਹਨੂੰ ਸਮਰਾਲੇ ਕੀਤਾ। ਤੇ ਸਮਰਾਲੇ ਉਹ ਪਹਿਲਾਂ ਤਾਂ ਇਹਦੇ ਵਿੱਚ ਸਰਕਾਰ ਨਾਲ ਟਕਰਾਅ ਸੀਗਾ ਪੂਰਾ ਵੀ ਸਰਕਾਰ ਇਹਨੂੰ ਖਤਮ ਕਰੇ, ਜਿਹੜਾ ਨੋਟੀਫਿਕੇਸ਼ਨ ਕੀਤਾ ਉਸੇ ਤਰ੍ਹਾਂ ਹੀ ਕਰੇ, ਬਈ ਡੀ ਨੋਟੀਫਾਈ ਕਰੇ ਉਹਨੂੰ। ਤੇ ਚਲੋ ਪਹਿਲਾਂ ਅਸੀਂ ਮੀਟਿੰਗ ਰੱਖੀ ਪਿੱਛੇ ਚੰਡੀਗੜ੍ਹ ਤੋਂ, ਉਸ ਦਿਨ ਸਰਕਾਰ ਨੇ ਬਿਆਨ ਦੇ ਦਿੱਤਾ ਵੀ ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਪਰ ਉਸ ਦਿਨ ਵੀ ਅਸੀਂ ਇਹਦਾ 20 ਤਰੀਕ ਤੱਕ ਤਾਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਜਾਂ ਇਹਨੂੰ ਸਰਕਾਰ ਉਸੇ ਢੰਗ ਨਾਲ ਹੀ ਜਿਵੇਂ ਮੋਦੀ ਨੇ ਵਾਪਸ ਲਿਆ ਸੀ, ਮੋਦੀ ਨੇ ਲਿਆ ਸੀ ਜਿਵੇਂ ਕਾਨੂੰਨ ਬਣਾਉਣਾ, ਉਦਾਂ ਹੀ ਉਹਨੇ ਵਾਪਸ ਲਿਆ ਸੀ, ਇਹ ਵੀ ਉਸੇ ਤਰ੍ਹਾਂ ਕਰਨ ਜਿਵੇਂ ਬਣਾਏ ਆ, ਨੋਟੀਫਿਕੇਸ਼ਨ ਕੀਤਾ, ਉਸੇ ਤਰ੍ਹਾਂ ਹੀ ਉਸੇ ਢੰਗ ਨਾਲ ਇਹ ਨੋਟੀਫਿਕੇਸ਼ਨ ਜਿਹੜਾ ਉਹਨੂੰ ਡੀ ਨੋਟੀਫਾਈ ਕਰਨ। ਤੇ ਉਹਨਾਂ ਨੇ 14 ਤਰੀਕ ਨੂੰ ਕਰਤਾ। ਤੇ ਹੁਣ ਅਸੀਂ ਜੇਤੂ ਰੈਲੀ ਜਿਹੜੀ ਹੈ ਉਹ ਸਮਰਾਲੇ ਦੇ ਵਿੱਚ ਮਨਾ ਰਹੇ ਹਾਂ। ਉਹ ਬਹੁਤ ਵੱਡਾ ਇਕੱਠ ਹੋਊਗਾ।
ਲੈਂਡ ਪੂਲਿੰਗ ਨੂੰ ਲੈ ਕੇ ਦੇਖਦੇ ਕਿਵੇਂ ਹੋ? ਕਿਉਂਕਿ ਕਿਸਾਨ ਸਰਕਾਰ ਇੱਕ ਪਾਸੇ ਕਹਿੰਦੀ ਹੈ ਅਸੀਂ ਕਿਸਾਨਾਂ ਦੇ ਨਾਲ, ਫਿਰ ਕਿਉਂ ਸਰਕਾਰ ਅਜਿਹੇ ਫੈਸਲੇ ਲੈਂਦੀ ਹੈ ਜਿਹਦੇ ਨਾਲ ਕਿਸਾਨ ਨੇ ਜਿਹੜਾ ਤਾਂ ਵਿਰੋਧ ਕਰਦੇ ਨੇ?
ਵੇਖੋ ਜੀ, ਇਹ ਤਾਂ ਕਿਸਾਨਾਂ ਦੇ ਨਾਲ ਵਾਲੀ ਗੱਲ ਹੈ ਹੀ ਨਹੀਂ ਸੀ ਬਿਲਕੁਲ। ਇਹ ਹਰ ਇੱਕ ਬੰਦੇ ਦੀ ਸਮਝ 'ਚ ਆ ਰਹੀ ਹੈ, ਤਾਂ ਹੀ ਲੋਕਾਂ ਨੇ ਏਡਾ ਵੱਡੇ ਪੱਧਰ ਤੇ ਵਿਰੋਧ ਇਸ LandPoolingPolicy ਦਾ ਵਿਰੋਧ ਹੋਇਆ। ਮੇਰੇ ਖਿਆਲ ਦੇ ਮੁਤਾਬਕ ਜਿੰਨੇ ਇਦੋਂ ਪਿੱਛੇ ਇਹਨਾਂ ਨੇ ਫੈਸਲੇ ਲੈਣੇ, ਏਡੇ ਵੱਡੇ ਪੱਧਰ ਤੇ ਵਿਰੋਧ ਨਹੀਂ ਕਿਸੇ ਫੈਸਲੇ ਦਾ ਵੀ ਹੋਇਆ। ਲੈਣੇ ਇਹਨਾਂ ਨੂੰ ਵੈਸੇ ਫੈਸਲੇ ਪਹਿਲਾਂ ਵੀ ਵਾਪਸ ਹੀ ਪਏ ਆ। ਇਹ ਯੂ ਟਰਨ ਹੀ ਸਰਕਾਰ ਆ, ਇਹਦੇ ਵਿੱਚ ਵੀ ਯੂ ਟਰਨ ਮਾਰਨਾ ਪਿਆ ਇਹਨਾਂ ਨੂੰ, ਜਦੋਂ ਕਿ ਏਡਾ ਵੱਡਾ ਗਲਤ ਫੈਸਲਾ ਕਰ ਲਿਆ। ਇੱਕ ਇਹ ਆ ਵੀ ਏਕੜ ਲੈਣਾ ਹੈ, 2 ਕਨਾਲਾਂ ਵਾਪਸ ਦੇਣੀ।